ਜਿੱਦੇ ਮੈਂ ਡਾਕਟਰ ਸਾਹਿਬ ਕੋਲੇ ਅਲਟਰਾਸਾਊਂਡ ਕਰਾਉਣ ਵਾਸਤੇ ਬੇਟੇ ਦਾ ਗਿਆ, ਲਾਸਟ ਅਲਟਰਾਸਾਊਂਡ, ਮੈਂ ਉਹਦਾ ਪੇਰੈਂਟਸ ਹਾਂ ਯਾਰ, ਮੈਂ ਉਹਦਾ ਫਾਦਰ ਹਾਂ, ਉਹਦੇ ਪੇਨ ਹੋ ਰਿਹਾ ਹੈ, ਮੈਂ ਅਲਟਰਾਸਾਊਂਡ ਕਰਾਉਣ ਗਿਆ ਜਿੱਦੇ ਯਾਰ ਫਾਈਨਲ ਅਲਟਰਾਸਾਊਂਡ ਹੈ, ਮੈਨੂੰ ਕਹਾ ਤੁਸੀਂ ਬਾਹਰ ਬੈਠੋ ਜੀ।
ਜੀ।
ਡਾਕਟਰ ਪਵਨ ਦੀ ਸਭ ਤੋਂ ਵੱਡੀ ਇੱਕ ਅਲੱਗ ਜੀ ਗੱਲ ਹੈ, ਅਲੱਗ ਜੀ ਗੱਲ ਇਹ ਹੈ ਕਿ ਆਪਣੇ ਨਾ ਜਿਹੜੇ ਗੁਰਦੇ ਹੁੰਦੇ ਨੇ, ਕਿਡਨੀਆਂ ਹੁੰਦੀਆਂ ਨੇ, ਉਹ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ।
ਜੀ।
ਇੱਕ ਦੇ ਤਾਂ ਮਤਲਬ ਕਿਸੇ ਦੇ ਤਾਂ ਅਲੱਗ-ਅਲੱਗ ਹੁੰਦੀ ਹੈ 1 2, ਕਿਸੇ ਦੇ ਦੋਨੇ ਜੁਆਇੰਟ ਹੁੰਦੇ ਹੈ।
ਜੀ। ਜੀ। ਜੀ।
ਇਹ ਨੇਚਰਲੀ ਹੈ, ਕੁਦਰਤੀ ਹੈ, ਜਮਾਂਦਰੂ ਹੈ ਇਹ।
ਹੂੰ।
ਇਹ ਕੁਦਰਤ ਦਾ ਸਿਸਟਮ ਹੈ ਇਹ।
ਕੁਦਰਤ ਦਾ ਸਿਸਟਮ, ਬਿਲਕੁਲ ਜੀ।
ਹਾਂਜੀ ਹਾਂ। ਤਾਂ ਮੇਰੇ ਬੇਟੇ ਦੇ ਸਿੰਗਲ ਗੁਰਦਾ ਜੀ, ਸਿੰਗਲ ਮੀਨ ਦੋਨੇ ਜੁੜੇ ਹੋਏ ਹੈ।
ਅੱਛਾ ਜੀ।
ਤੇ ਡਾਕਟਰ ਪਵਨ ਇੱਕ ਖੱਬੇ ਗੁਰਦੇ ਦੇ ਵਿੱਚ ਪੱਥਰੀ ਦਿਖਾ ਰਹੇ ਨੇ, ਇੱਕ ਸੱਜੇ 'ਚ ਦਿਖਾ ਰਹੇ ਨੇ। ਕੀ 6 ਮਹੀਨਿਆਂ ਦੇ ਵਿੱਚ ਅਸੀਂ ਡਾਕਟਰ ਪਵਨ ਤੋਂ 3 ਰਿਪੋਰਟਾਂ ਕਰਵਾਈਆਂ ਨੇ, 3 ਰਿਪੋਰਟਾਂ ਦੇ ਵਿੱਚ ਵੀ ਸਹੀ ਰਿਜ਼ਲਟ ਨਹੀਂ ਯਾਰ। ਮੈਂ ਇਹ ਜਿਹੜੇ ਮੇਰੇ ਫੋਨ ਕਰਨ ਵਾਲੇ ਮੇਰੇ ਮਿੱਤਰ ਨੇ, ਉਹਨਾਂ ਦੀ ਜਿਹੜੀਆਂ ਕਾਲਾਂ ਨੇ ਉਹ ਸਿਰ ਮੱਥੇ ਨੇ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਡਾਕਟਰ ਸਾਹਿਬ, ਅਸੀਂ ਰਾਜਦੀਪ ਨੂੰ ਆਪ ਹੀ ਕਵਾਂਗੇ, ਤੁਸੀਂ ਪੋਸਟ ਡਿਲੀਟ ਕਰੋ ਰਾਜਦੀਪ ਜੀ, ਵੀ ਅਸੀਂ ਡਾਕਟਰ ਸਾਹਿਬ ਦੀ ਮਸ਼ੀਨ ਚੇਂਜ ਕਰਾਉਣੀ ਹੈ ਜੀ।
ਬਿਲਕੁਲ, ਹਾਂਜੀ। ਹਾਂ, ਤੇ ਇਹ ਨਾ ਸਮਝਿਆ ਕਰੋ ਵੀ ਆਪਣਾ ਕਸਟਮਰ ਆ, ਕਿਉਂਕਿ ਹਰੇਕ ਦੇ ਪੈਸੇ ਇੰਨੇ ਕੀਮਤ ਨੇ, ਹਰੇਕ ਹੱਡ ਗੋਡੇ ਤੋੜ ਕੇ ਫੇਰ ਕਮਾ ਕੇ ਤੁਹਾਨੂੰ ਦਿੰਦਾ ਗਾ।
ਕਸਟਮਰ, ਹਾਂਜੀ ਹਾਂ।
ਕੋਈ ਤੁਹਾਡੇ ਲਵੇ 2 ਨੰਬਰ ਦੀ ਤਾਂ ਹੈ ਨਹੀਂ ਸੀ
ਦੂਸਰੀ ਗੱਲ, 2 ਨੰਬਰ ਦੀ ਹੈ ਨਹੀਂ ਜੀ।
ਇੰਦਾ ਸੀਗਾ।
ਖੂਨ ਨਾ ਜੀ ਦੋ ਪ੍ਰਕਾਰ ਦਾ ਹੁੰਦਾ ਅਮਨ ਜੀ, ਇੱਕ ਖੂਨ ਹੁੰਦਾ ਬਾਡੀ ਦਾ ਖੂਨ, ਇੱਕ ਪੈਸੇ ਵਾਲਾ ਖੂਨ।
ਹਾਂਜੀ ਹਾਂਜੀ, ਬਿਲਕੁਲ ਜੀ,
ਜਿਹਦੇ ਮੂੰਹ ਦੇ ਵਿੱਚ ਪੈਸੇ ਵਾਲਾ ਖੂਨ ਲੱਗਿਆ ਹੋਵੇ, ਉਹਨੂੰ ਕੋਈ ਆਪਣਾ ਬੇਗਾਨਾ ਕੋਈ ਨਹੀਂ ਹੁੰਦਾ, ਨਾ ਉਹਨੂੰ ਕੋਈ ਦੇਸ਼ ਦੀ ਰਾਖੀ ਵਾਲਾ, ਨਾ ਉਹਨੂੰ ਕੋਈ ਆਪਣਾ ਪੜੋਸੀ, ਨਾ ਸ਼ਹਿਰ ਦਾ, ਨਾ ਬੇਗਾਨਾ, ਉਹਨੂੰ ਕੋਈ ਨਹੀਂ ਹੁੰਦਾ, ਸਿਰਫ ਉਹਨੂੰ ਪੈਸਾ ਹੀ ਇੰਪੋਰਟੈਂਟ ਹੁੰਦਾ।
ਬਿਲਕੁਲ ਜੀ।
ਪਰ ਮੈਨੂੰ ਵਧੀਆ ਨਹੀਂ ਲੱਗਿਆ ਡਾਕਟਰ ਪਵਨ ਦੀ ਜਿਹੜੀ ਐਕਟੀਵਿਟੀਜ਼ ਹੈ ਜਾਂ ਉਹਨਾਂ ਦੀ ਵਰਕਿੰਗ ਹੈ, ਮੈਨੂੰ ਵਧੀਆ ਨਹੀਂ ਲੱਗਿਆ, ਉਹ ਮੈਨੂੰ ਸੂਟੇਬਲ ਨਹੀਂ ਲੱਗੀ, ਕਿਸੇ ਲਈ ਵੀ ਸੂਟੇਬਲ ਨਹੀਂ ਲੱਗੀ।
ਹਾਂ ਜੀ।
ਤੇ ਅਮਨ ਜੀ, ਮੈਂ ਇਹ ਗੱਲ ਕਹਿਣਾ ਵੀ ਮੇਰੇ ਬੇਟੇ ਦੇ 3 ਐਕਸਰੇ ਹੋਏ ਨੇ, ਮੇਰੇ ਬੇਟੇ ਦੇ, ਤੇ ਅਲਟਰਾਸਾਊਂਡ ਇਹਨਾਂ ਕੋਲੇ ਹੋਏ ਨੇ, ਡਾਕਟਰ ਪਵਨ ਜੀ ਕੋਲੇ, ਤਿੰਨੇ ਐਕਸਰੇ ਗਲਤ ਹੋਏ ਨੇ।
ਅੱਛਾ ਜੀ। ਇਹਨਾਂ ਕੋਲ ਜੀ? ਅੱਛਾ,
ਗੱਲ ਬਣ ਗਈ ਜੀ ਅਮਨ ਜੀ?
ਇਹ ਹੋ ਸਕਦੀ ਹੈ।
ਮੈਂ ਫੇਸਬੁੱਕ ਤੇ ਲਾਈਵ ਹੋ ਕੇ, ਤੁਹਾਡੇ ਚੈਨਲ ਤੇ ਲਾਈਵ ਹੋ ਕੇ ਮੈਂ ਕਹੂੰਗਾ ਵੀ ਯਾਰ ਜਿਹੜਾ ਆਪਣਾ ਕੇਸ ਸੀ ਆਪਾਂ ਜਿੱਤ ਲਿਆ। ਡਾਕਟਰ ਸਾਹਿਬ ਨੇ ਜਿਹੜਾ ਉਹਦੀ ਪੁਰਾਣੀ ਮਸ਼ੀਨ ਸੀ, ਜਾਂ ਤਾਂ ਮਸ਼ੀਨ ਗਲਤ ਹੈ ਜਾਂ ਡਾਕਟਰ ਸਾਹਿਬ ਨੂੰ ਚਲਾਉਣੀ ਨਹੀਂ ਆਉਂਦੀ, ਗੱਲਾਂ ਹੀ ਦੋ ਨੇ ਜੀ।
ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਕਈ ਦਿਨਾਂ ਤੋਂ ਮੈਂ ਦੇਖ ਰਿਹਾ ਸੀਗਾ, ਜਿੱਦਣ ਦਾ 2026 ਚੱਲਿਆ, ਇੱਕ ਫੇਸਬੁੱਕ ਤੇ ਇੱਕ ਪੋਸਟ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀਗੀ।
ਸਤਿ ਸ਼੍ਰੀ ਅਕਾਲ ਜੀ ਫੇਸਬੁੱਕ ਫੈਮਿਲੀ ਨੂੰ, ਪਰਿਵਾਰ ਨੂੰ, ਸਾਰੇ ਨੂੰ। ਇਹ ਡਾਕਟਰ ਪਵਨ ਦਾ ਹਸਪੀਟਲ ਹੈ, ਨੀਅਰ IT Chowk, Budhlada Mandi, Punjab, district Mansa ਵਿੱਚ। ਤਾਂ ਡਾਕਟਰ ਸਾਹਿਬ ਤੋਂ ਜੁਲਾਈ ਮਹੀਨੇ ਤੋਂ ਅਸੀਂ ਅਲਟਰਾਸਾਊਂਡ ਕਰਾਉਣ ਆ ਰਹੇ ਹਾਂ ਕਿਡਨੀ ਸਟੋਨ ਦੇ। ਸਾਨੂੰ ਡਾਕਟਰ ਨੇ ਕਿਸੇ ਨੇ ਸੁਜੈਸ਼ਨ ਕਿਹਾ ਵੀ ਜਿਹੜੇ ਤੁਹਾਡੀਆਂ ਲੱਛਣ ਨੇ ਸਾਡੇ ਬੱਚੇ ਦੇ, ਵੀ ਉਹ ਸਟੋਨ ਹੋ ਸਕਦੀ ਹੈ। ਤਾਂ ਅਸੀਂ ਡਾਕਟਰ ਪਵਨ ਕੋਲੇ ਗਏ ਜੁਲਾਈ ਮੰਥ ਦੇ ਵਿੱਚ। ਪਹਿਲਾ ਅਲਟਰਾਸਾਊਂਡ ਅਸੀਂ ਕਰਵਾਇਆ, ਉਹਦੇ ਵਿੱਚ ਡਾਕਟਰ ਪਵਨ ਨੇ ਸਾਨੂੰ 10 mm ਦੀ ਪੱਥਰੀ ਦਿਖਾਈ, ਇੱਕ ਪਾਸੇ ਦਿਖਾਈ ਸਾਨੂੰ 7 mm ਦੀ ਪੱਥਰੀ। ਦੂਜੀ ਵਾਰ ਅਲਟਰਾਸਾਊਂਡ ਕਰਵਾਇਆ, ਫਿਰ ਦਿਖਾਈ ਸਾਨੂੰ ਡਾਕਟਰ ਪਵਨ ਨੇ 7 mm ਦੀ, ਫਿਰ 5 mm ਦੀ। ਜਦੋਂ ਤੀਸਰਾ ਐਕਸਰਾ ਕਰਵਾਇਆ, ਅਲਟਰਾਸਾਊਂਡ ਕਰਵਾਇਆ, ਤਾਂ ਤੀਸਰੇ ਦੇ ਵਿੱਚ ਦਿਖਾ ਰਹੇ ਨੇ ਡਾਕਟਰ ਪਵਨ ਇੱਕ 5 mm ਦੀ, ਇੱਕ 3 mm ਦੀ।
ਮੱਲ ਸਿੰਘ ਵਾਲੇ ਤੋਂ ਰਾਜਦੀਪ ਸਿੰਘ ਜੀ, ਤੇ ਜਿਨ੍ਹਾਂ ਬੁਢਲਾਡੇ ਦੇ ਵਿੱਚ ਇੱਕ ਪਾਵਨ ਡਾਕਟਰ ਜੀ ਨੇ, ਜਿਨ੍ਹਾਂ ਨੂੰ ਲੈ ਕੇ ਵੀ ਪਾਵਨ ਡਾਕਟਰ ਨੇ ਇੱਕ ਫਰਾਡ ਕੀਤਾ ਉਹਨਾਂ ਨਾਲ ਕਿਸੇ ਤਰ੍ਹਾਂ ਦਾ। ਰਾਜਦੀਪ ਜੀ ਕੋਲੇ ਪਹੁੰਚੇ ਅੱਜ ਵੀ ਅਸਲ 'ਚ ਮਸਲਾ ਕੀ ਆ। ਉਹ ਰਾਜਦੀਪ ਜੀ ਬੁਢਲਾਡੇ ਦੇ ਲਵੇ ਲੱਗਦੇ ਪਿੰਡ ਮੱਲ ਸਿੰਘ ਵਾਲੇ ਤੋਂ ਨੇ। ਵੀ ਆਪਾਂ ਅਕਸਰ ਸਾਰੇ ਡਾਕਟਰਾਂ ਤੋਂ ਜਾਣੂ ਹੁੰਨੇ ਆਂਗੇ ਵੀ ਕੌਣ ਕਿਸੇ ਤਰ੍ਹਾਂ ਦਾ ਵੀ ਕਿਵੇਂ ਆਪਣੇ ਲੋਕਾਂ ਨਾਲ ਫਰਾਡ ਕਰ ਰਿਹਾ ਜਾਂ ਲੋਕਾਂ ਨਾਲ ਮਿਲ ਕੇ ਚੱਲ ਰਿਹਾ। ਜਿਹੜੇ ਡਾਕਟਰ ਪਵਨ ਦੀ ਗੱਲ ਕਰ ਲਈਏ, ਉਹ ਤਕਰੀਬਨ ਮੇਰੇ ਖਿਆਲ ਦੇ ਵਿੱਚ 1980-85 ਦੇ ਦਹਾਕੇ ਦੇ ਉਦੋਂ ਤੋਂ ਲੋਕਾਂ ਨਾਲ ਜੁੜੇ ਹੋਏ ਨੇ, ਕਈ ਵਾਰੀ ਸੁਰਖੀਆਂ 'ਚ ਆ ਚੁੱਕੇ ਨੇ, ਪਰ ਫਿਰ ਵੀ ਰਾਜਦੀਪ ਜੀ ਉਹਨਾਂ ਕੋਲੇ ਗਏ। ਕਾਰਨ ਪੁੱਛਦਾ ਵੀ ਇਹੋ ਜਿਹਾ ਕੀ ਕਾਰਨ ਆ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਨੇ
ਹਾਂਜੀ ਅਮਨ ਜੀ, ਗੱਲ ਇਹ ਹੈ ਵੀ ਉਹਨਾਂ ਕੋਲੇ ਜਾਣਾ, ਇੱਕ ਤਾਂ ਜਿਹੜੀ ਵੀ ਆਪਾਂ ਨੂੰ ਮੁੱਢਲੀ ਸਹਾਇਤਾ ਮਿਲਦੀ ਹੈ, ਜਿਹਨੂੰ ਆਪਾਂ ਫਸਟ ਏਡ ਬੋਲ ਦਿੰਦੇ ਹਾਂ, ਆਪਾਂ ਨਜ਼ਦੀਕ ਉਹਨਾਂ ਕੋਲੇ ਜਾਣਾ ਹੈ।
ਜੀ।
ਕਈ ਵਾਰ ਬੰਦਾ ਪੁਰਾਣਾ ਆਪਣੀ ਉਮਰ ਦੇ ਹਿਸਾਬ ਨਾਲ ਕਵਰਿੰਗ ਆਪਣੀ ਜਿਹੜੀ ਨਹੀਂ ਕਰ ਸਕਦਾ, ਉਮਰ ਦੇ ਹਿਸਾਬ ਨਾਲ ਕਈ ਵਾਰ ਬੰਦੇ ਦੇ ਬਹੁਤ ਫਰਕ ਪੈ ਜਾਂਦਾ।
ਜੀ।
ਨੰਬਰ 1 ਤਾਂ ਇਹ ਗੱਲ ਹੋ ਗਈ। ਨੰਬਰ ਦੂਸਰੀ ਗੱਲ ਇਹ ਹੋ ਗਈ ਕਿ ਮੈਂ 24 ਸਾਲ ਆਰਮੀ ਦੇ ਵਿੱਚ ਲਾ ਕੇ ਆਇਆ।
ਜੀ।
ਸ਼ਹਿਰ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ, ਪਿੰਡਾਂ ਬਾਰੇ ਵੀ ਜ਼ਿਆਦਾ ਜਾਣਕਾਰੀ ਨਹੀਂ ਹੈ। ਜਿਹੜਾ ਬੰਦਾ, ਹਾਂਜੀ ਹਾਂਜੀ, ਆਰਮੀ ਰਿਟਾਇਰਡ ਹਾਂ ਜੀ।
ਤੁਸੀਂ ਆਰਮੀ ਰਿਟਾਇਰ ਹੋ? ਜੀ।
ਇਸ ਕਰਕੇ ਕਈ ਵਾਰੀ ਕਿਸੇ ਬੰਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਹੁੰਦੀ, ਜਾਂ ਬੰਦੇ ਉਹਨਾਂ ਨੂੰ ਨੌਲੇਜ ਹੋ ਜਾਂਦੀ ਹੈ, ਉਹਨਾਂ ਨੂੰ ਤਾਂ ਇੱਕ ਸਾਲ 'ਚ ਹੀ ਨੌਲੇਜ ਹੁੰਦੀ, ਜਿਹੜੇ ਬੰਦੇ ਕਿਸੇ ਬਾਰੇ ਨੌਲੇਜ ਰੱਖਣੀ ਚਾਹੁੰਦੇ ਹੋਣ।
ਜੀ। ਜੀ।
ਤੇ ਪਰ ਜਦੋਂ ਮੈਨੂੰ ਇਹ ਸੀ ਵੀ ਡਾਕਟਰ ਪਵਨ ਕਰਕੇ ਆਪਣੇ ਰੋਡ ਦੇ ਉੱਤੇ ਨੇ, ਐਡਮਿਟ ਜ਼ਿਆਦਾ ਹੁੰਦੀ ਹੈ, ਐਡਵਰਟਾਈਜ਼ਮੈਂਟ ਜ਼ਿਆਦਾ ਹੈ ਉਹਨਾਂ ਦੀ, ਵੀ ਇਹ ਬੋਰਡ ਲੱਗਿਆ ਹੋਇਆ ਵੀ ਅਲਟਰਾਸਾਊਂਡ ਵੀ ਆਪਣੇ ਬੁਢਲਾਡੇ ਲੋਕਲ ਦੇ ਵਿੱਚ ਇਹ ਕਰਦੇ ਆ।
ਹੂੰ ਜ਼ਿਆਦਾ ਹੂੰ ਹਾਂਜੀ।
ਦੂਸਰਾ ਕਰਕੇ ਇਹ ਹੋ ਜਾਂਦਾ ਕਿ ਵੀ ਆਪਣੇ ਟਾਈਮ ਦੀ ਬਚਤ ਹੋ ਜੇ, ਵੀ ਇੱਥੇ ਆਪਣੇ ਅਲਟਰਾਸਾਊਂਡ ਹੁੰਦਾ, ਲੇਕਿਨ ਚੰਗਾ ਮਾੜਾ ਐਕਸਰਾ ਤਾਂ ਰਿਜ਼ਲਟ ਆਉਣ ਤੋਂ ਬਾਅਦ ਪਤਾ ਲੱਗਦਾ।
ਟਾਈਮ ਦੀ ਬਚਤ ਹੋਈ। ਹੂੰ ਹਾਂ
ਜੇ ਤਾਂ ਮੇਰਾ ਰਿਜ਼ਲਟ ਸਹੀ ਨਿਕਲ ਜਾਂਦਾ ਤਾਂ ਮੈਨੂੰ ਇਹ ਵੀ ਨਹੀਂ ਪਤਾ ਲੱਗਣਾ ਸੀਗਾ।
ਜੀ ਜੀ।
ਤਾਂ ਅਮਨ ਜੀ, ਮੈਨੂੰ ਜਿਹੜਾ ਸੀਗਾ ਮੈਨੂੰ ਨੌਲੇਜ ਨਹੀਂ ਸੀ ਵੀ ਡਾਕਟਰ ਪਵਨ ਦੇ ਪਹਿਲਾਂ ਵੀ ਇੰਨੇ ਵਾਰੀ ਇੱਦਾਂ ਦੇ ਕੇਸਿਸ ਹੋ ਚੁੱਕੇ ਆ, ਜਾਂ ਜਿਵੇਂ ਕੋਈ ਬਰਿਆਂ ਵਾਲਾ ਕੇਸ ਹੋ ਗਿਆ, ਇੱਕ ਗੜੱਦੀ ਦਾ ਕੇਸ ਹੈ ਜੀ ਲੇਡੀਜ਼ ਦਾ, ਤੇ ਹੋਰ ਵੀ ਕਾਫੀ ਬੰਦਿਆਂ ਦੇ ਮੇਰੇ ਕੋਲੇ ਫੋਨ ਵਗੈਰਾ ਆਏ ਨੇ ਤੇ ਵੀ ਯਾਰ ਸਾਡੇ ਨਾਲ ਵੀ ਇੱਦਾਂ ਹੋਇਆ, ਸਾਡੇ ਨਾਲ ਵੀ ਇੱਦਾਂ, ਪਰ ਕੋਈ ਬੋਲਿਆ ਨਹੀਂ।
ਵੀ ਸੁਰਖੀਆਂ 'ਚ ਆ ਚੁੱਕੇ ਨੇ। ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਕਹਿੰਦੇ ਨੇ ਯਾਰ ਵੀ ਬਿੱਲੀ ਦੇ ਗਲ ਦੇ ਵਿੱਚ ਟੱਲੀ ਕੌਣ ਬੰਨੂਗਾ, ਚੂਹੇ ਤਾਂ ਸਾਰੇ ਕਹਿੰਦੇ ਨੇ ਬਿੱਲੀ ਨਾ ਆਵੇ।
ਕੌਣ ਪਾਵੇ। ਹਾਂ। ਹੂੰ
ਪਰ ਮੈਨੂੰ ਵਧੀਆ ਨਹੀਂ ਲੱਗਿਆ ਡਾਕਟਰ ਪਵਨ ਦੀ ਜਿਹੜੀ ਐਕਟੀਵਿਟੀਜ਼ ਹੈ ਜਾਂ ਉਹਨਾਂ ਦੀ ਵਰਕਿੰਗ ਹੈ, ਮੈਨੂੰ ਵਧੀਆ ਨਹੀਂ ਲੱਗਿਆ, ਉਹ ਮੈਨੂੰ ਸ਼ੂਟੇਬਲ ਨਹੀਂ ਲੱਗੀ, ਕਿਸੇ ਲਈ ਵੀ ਸ਼ੂਟੇਬਲ ਨਹੀਂ ਲੱਗੀ।
ਹੂੰ ਜੀ।
ਤੇ ਅਮਨ ਜੀ, ਮੈਂ ਇਹ ਗੱਲ ਕਹਿਣਾ ਵੀ ਮੇਰੇ ਬੇਟੇ ਦੇ 3 ਐਕਸਰੇ ਹੋਏ ਨੇ ਮੇਰੇ ਬੇਟੇ ਦੇ, ਤੇ ਅਲਟਰਾਸਾਊਂਡ ਇਹਨਾਂ ਕੋਲੇ ਹੋਏ ਨੇ, ਡਾਕਟਰ ਪਵਨ ਜੀਆਂ ਕੋਲੇ, ਤਿੰਨੇ ਐਕਸਰੇ ਗਲਤ ਹੋਏ ਨੇ।
ਅੱਛਾ ਜੀ। ਇਹਨਾਂ ਕੋਲ ਜੀ? ਅੱਛਾ ਅੱਛਾ ਅੱਛਾ। ਤੁਹਾਨੂੰ ਕਿਸੇ ਨੇ ਕਿਸੇ ਤਰ੍ਹਾਂ ਵੀ ਤੁਸੀਂ ਗੱਲ ਨਹੀਂ ਕੀਤੀ ਜਾਂ ਗਾਈਡ ਕੀਤਾ ਕਿਸੇ ਨੇ?
ਨਾ ਜੀ, ਜਦੋਂ ਹੁਣ ਫੋਨ ਲੋਕ ਕਰ ਰਹੇ ਨੇ ਜਾਂ ਫੇਸਬੁੱਕ ਤੇ ਮੈਸੇਜ ਕਰ ਰਹੇ ਨੇ ਤਾਂ ਉਦੋਂ ਪਤਾ ਲੱਗ ਰਿਹਾ ਹੈ ਵੀ ਯਾਰ ਸਾਰੇ ਲੋਕ ਹੀ ਖਿਲਾਫ ਸੀ ਇਹਦੇ, ਵੀ ਤੂੰ ਕਿਉਂ ਮੂਰਖ ਬਣ ਗਿਆ।
ਹੂੰ ਹੂੰ ਹੂੰ
ਹੁਣ ਫੇਸਬੁੱਕ ਤੇ ਵੀਡੀਓ ਪਾਉਣਾ।
ਅਸਲ 'ਚ ਨਾ ਤੁਸੀਂ ਇੱਕ ਮੁੱਦਾ ਚੱਕ ਲਿਆ।
ਹਾਂਜੀ
ਸੋਸ਼ਲ ਮੀਡੀਆ ਜੇ ਪਹਿਲਾਂ ਉਹ ਹੈ ਨਹੀਂ ਸੀ ਜਾਂ ਮਤਲਬ ਲੋਕ ਐਕਟਿਵ ਹੀ ਨਹੀਂ ਸੋਸ਼ਲ ਮੀਡੀਆ ਨੂੰ ਲੈ ਕੇ, ਤੁਸੀਂ ਅੱਗੇ ਆ ਗਏ, ਲੋਕ ਹੁਣ ਪਿੱਛੇ ਬਹੁਤ ਖੜੇ ਨੇ।
ਜੀ ਜੀ ਜੀ, ਅੱਗੇ ਪਿੱਛੇ ਬਹੁਤ ਖੜੇ ਨੇ ਜੀ।
ਹੂੰ
ਜਦੋਂ ਮੈਂ ਇਹ ਫੇਸਬੁੱਕ ਤੇ ਵੀਡੀਓ ਪਾਉਣੀ, ਕਿਸੇ ਦਾ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੈ ਮੇਰਾ, ਕਿਉਂਕਿ ਆਪਣੇ ਕੋਲੇ ਸਾਇੰਸ ਹੈ,
ਹੂੰ
ਮਤਲਬ ਪੜ੍ਹੇ ਲਿਖੇ ਬੰਦੇ ਆ ਆਪਾਂ, ਡਿਸਪਲਿਨ ਦੇ ਵਿੱਚ ਰਹਿਣ ਵਾਲੇ ਆ।
ਬਿਲਕੁਲ ਜੀ।
ਇਹ ਅਸੀਂ ਸਿਰਫ ਲੋਕਾਂ ਨੂੰ ਦੱਸਣ ਵਾਸਤੇ ਵੀਡੀਓ ਪਾਈ ਹੈ ਵੀ ਤੁਸੀਂ ਜਿੰਨਾ ਚਿਰ ਪਵਨ ਡਾਕਟਰ ਅਲਟਰਾਸਾਊਂਡ ਦੇ ਵਧੀਆ ਮਾਸਟਰ ਨਹੀਂ ਬਣਦੇ ਜਾਂ ਵਧੀਆ ਮਸ਼ੀਨ ਨਹੀਂ ਲੈ ਕੇ ਆਉਂਦੇ।
ਅੱਛਾ, ਇੱਕ ਗੱਲ ਹੋਰ ਆ, ਤੁਸੀਂ ਹੁਣ ਆਰਮੀ ਮਤਲਬ ਦੇਸ਼ ਦੀ ਸੁਰੱਖਿਆ ਕਰਕੇ ਆਏ ਹੋ, ਇਧਰ ਇਹ ਲੋਕਾਂ ਨੂੰ ਲੁੱਟਣੀ ਕਹਾਂ ਵੀ ਲੋਕਾਂ ਨੂੰ ਲੁੱਟੀ ਜਾਂਦੇ ਨੇ ਕਿਤੇ 1980 85 ਵੇਲੇ ਦੇ, ਹਨਾ?
ਜੀ ਜੀ। ਜੀ ਜੀ।
ਤੇ ਤੁਸੀਂ ਇਹਨਾਂ ਨਾਲ ਪਹਿਲਾਂ ਜਾ ਕੇ ਗੱਲ ਨਹੀਂ ਕੀਤੀ ਵੀ ਅਸੀਂ ਰਿਟਾਇਰਮੈਂਟ ਫੌਜੀ ਵੀ ਸੇਵਾ ਕਰਕੇ ਆਏ ਫੌਜ ਦੀ, ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ ਕੋਈ ਇਹਨਾਂ ਨਾਲ?
ਹੂੰ ਹੂੰ ਮੈਂ ਤਾਂ ਇਹ
ਵੀ ਇਹਨਾਂ ਦੇ 1% ਵੀ ਨਹੀਂ ਦਿਮਾਗ 'ਚ ਆਈ ਵੀ ਅਸੀਂ ਸਾਡੀ ਸੁਰੱਖਿਆ ਬਲ ਵਾਲਿਆਂ ਨਾਲ ਇਸ ਤਰ੍ਹਾਂ ਦੀ ਘਟੀਆ ਕੰਮ ਕਰ ਰਹੇ ਹਾਂ, ਵੀ ਚਲੋ ਲੋਕਾਂ ਨਾਲ ਜਿੰਨਿਆਂ ਨਾਲ ਪਿੱਛੇ ਕਰਤਾ ਕਰਤਾ, ਵੀ ਤੁਹਾਡੇ ਨਾਲ ਤਾਂ ਮਾੜਾ ਮੋਟਾ ਕੋਈ ਸਹੀ ਚਾਹੀਦਾ ਸੀਗਾ।
ਦੇਖੋ ਜੀ ਜੀ, ਖੂਨ ਨਾ ਜੀ ਦੋ ਪ੍ਰਕਾਰ ਦਾ ਹੁੰਦਾ ਅਮਨ ਜੀ, ਇੱਕ ਖੂਨ ਹੁੰਦਾ ਬਾਡੀ ਦਾ ਖੂਨ, ਇੱਕ ਪੈਸੇ ਵਾਲਾ ਖੂਨ।
ਹਾਂਜੀ ਹਾਂਜੀ, ਬਿਲਕੁਲ ਜੀ,
ਜਿਹਦੇ ਮੂੰਹ ਦੇ ਵਿੱਚ ਪੈਸੇ ਵਾਲਾ ਖੂਨ ਲੱਗਿਆ ਹੋਵੇ ਉਹਨੂੰ ਕੋਈ ਆਪਣਾ ਬੇਗਾਨਾ ਕੋਈ ਨਹੀਂ ਹੁੰਦਾ, ਨਾ ਉਹਨੂੰ ਕੋਈ ਦੇਸ਼ ਦੀ ਰਾਖੀ ਵਾਲਾ, ਨਾ ਉਹਨੂੰ ਕੋਈ ਆਪਣਾ ਪੜੋਸੀ, ਨਾ ਸ਼ਹਿਰ ਦਾ, ਨਾ ਬੇਗਾਨਾ, ਉਹਨੂੰ ਕੋਈ ਨਹੀਂ ਹੁੰਦਾ, ਸਿਰਫ ਉਹਨੂੰ ਪੈਸਾ ਹੀ ਇੰਪੋਰਟੈਂਟ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਉਹਦੀ ਜਿਹੜੀ ਇੰਪੋਰਟੈਂਸੀ ਹੁੰਦੀ ਹੈ ਉਹ ਪੈਸਾ ਹੀ ਹੁੰਦਾ ਹੈ।
ਹੂੰ
ਤਾਂ ਮੈਂ ਦੇਖੋ ਡਾਕਟਰ ਪਵਨ ਜੀ ਮੂਹਰੇ ਬੇਨਤੀ ਕਰਦਾ ਹੁਣ ਵੀ ਤੁਹਾਡੇ ਚੈਨਲ ਰਾਹੀਂ ਵੀ ਪਵਨ ਜੀ, ਤੁਸੀਂ ਮੇਰਾ ਖਿਆਲ ਟੈਕਨੀਸ਼ੀਅਨ ਹੋ ਤੁਸੀਂ, ਇਹਦੇ MD ਨਹੀਂ ਹੈਗੇ ਤੁਸੀਂ ਡਾਇਗਨੋਸਿਸ ਦੇ, ਤੁਸੀਂ MD ਨਹੀਂ ਹੈਗੇ ਗੇ, ਜੇ ਤੁਸੀਂ ਇਹਦੀ ਚੰਗੀ ਨੌਲੇਜ ਪਾਓ।
ਜੀ, ਹੂੰ ਜੀ ਜੀ।
ਜਿਹੜਾ ਤੁਹਾਡਾ ਮੇਰਾ ਖਿਆਲ ਹੈ ਵੀ ਇਹ ਚੰਡੀਗੜ੍ਹ ਸ਼ਾਇਦ PGI ਦੇ ਵਿੱਚ ਇੱਕ ਸਾਲ ਕੁ ਦਾ ਕੋਰਸ ਹੁੰਦਾ, ਸ਼ਾਇਦ ਉਹ ਕਰਕੇ ਆ ਕੇ ਇਹਨਾਂ ਨੇ ਇਹ MBBS ਨੇ ਮੇਰਾ ਖਿਆਲ ਉਹਦੀ ਮਸ਼ੀਨ ਰੱਖੀ ਹੋਈ ਹੈ ਇਹਨਾਂ ਨੇ।
ਫੌਜੀ ਸਾਹਿਬ, ਮੈਂ ਤੁਹਾਨੂੰ ਕਹਾਂ, ਜਦੋਂ ਇਹਨਾਂ ਦਾ ਇਸੇ ਤਰ੍ਹਾਂ ਹੀ ਸਰੀ ਜਾਂਦਾ ਹਨਾ, ਘਰ ਦਾ ਖਰਚਾ ਪਾਣੀ ਹੋਰ ਸਭ ਕੁਝ ਚੱਲੀ ਜਾਂਦਾ ਇੰਨੇ ਨਾਲ, ਇਹਨਾਂ ਨੂੰ ਕਿਉਂ ਖਰਚਾ ਕਰਨ ਦੀ ਕੀ ਲੋੜ ਪਈ ਹੈ ਜੀ?
ਹਾਂਜੀ। ਸਰੀ ਜਾਂਦਾ, ਹਾਂਜੀ ਹਾਂ, ਹਾਂਜੀ, ਚੱਲੀਏ ਕੀ ਲੋੜ ਪਈ ਹੈ ਜੀ। ਹਾਂ, ਹੁਣ ਸਤਿਅਮ ਦੀ ਜਿਹੜੀ ਐਕਸਰੇ ਰਿਪੋਰਟ ਸੀ ਅਮਨ ਜੀ, ਉਹ ਡਾਕਟਰ ਕੁਲਵੰਤ ਨੇ ਵੀ ਐਕਸੈਪਟ ਕੀਤੀ, ਦਿਆਲ ਕਿਡਨੀ ਹਸਪੀਟਲ ਨੇ ਵੀ ਐਕਸੈਪਟ ਕੀਤੀ ਹੈ ਤੇ ਔਰ ਦਿੱਲੀ ਹਾਰਟ ਨੇ ਵੀ ਐਕਸੈਪਟ ਕੀਤੀ ਹੈ।
ਹਾਂਜੀ,
ਉਹਦੇ ਹਿਸਾਬ ਨਾਲ ਤੁਹਾਨੂੰ ਟ੍ਰੀਟਮੈਂਟ ਫਸਟ ਏਡ ਸ਼ੁਰੂ ਕੀਤਾ ਵੀ ਬੱਚੇ ਦਾ ਜ਼ਿਆਦਾ ਜਿਹੜਾ ਨੁਕਸਾਨ ਹੈ, ਜਿਹੜਾ ਕ੍ਰਾਈਟਿਨ ਹੈ ਉਹ 1.6 ਹੋ ਰਿਹਾ ਹੈ, ਜਿਹੜਾ ਕਿ ਨਾਰਮਲ ਰੇਂਜ 1.4 ਹੈ, ਜਿਹਨੂੰ ਬਾਰਡਰ ਲਾਈਨ ਬੋਲਦੇ ਆਪਾਂ।
ਅੱਛਾ ਜੀ
ਤੇ ਜਿਹੜਾ ਬੱਚੇ ਦੀ ਉਹ ਕ੍ਰਾਈਟਿਨ ਹੋਣੀ ਚਾਹੀਦੀ ਹੈ 1.1 ਹੋਣੀ ਚਾਹੀਦੀ ਹੈ, ਜਿਹੜਾ ਬੱਚੇ ਦਾ 6 ਤੇ ਪਹੁੰਚ ਗਿਆ ਸੀ।
ਜੀ ਜੀ।
ਤਾਂ ਉਹ ਬਹੁਤ ਡੇਂਜਰਸ ਚੀਜ਼ ਹੈ। ਜਿਨ੍ਹਾਂ ਲੋਕਾਂ ਦੇ ਬਹੁਤ ਜ਼ਿਆਦਾ ਕ੍ਰਾਈਟਿਨ ਨੇ, 8 ਨੇ, 6 ਨੇ, 7 ਨੇ, ਉਹਦੀ ਡਾਇਲਿਸਿਸ ਸ਼ੁਰੂ ਹੋ ਜਾਂਦੀ ਹੈ।
ਅੱਛਾ ਜੀ। ਤੇ ਬੇਟਾ ਕਿੰਨੇ ਟਾਈਮ ਦਾ ਤੁਹਾਡਾ?
ਬੇਟਾ ਮੇਰਾ 21 ਦਾ ਜੀ, 21 ਸਾਲ ਦਾ ਬੱਚਾ ਜੀ ਮੇਰੇ, 21 ਸਾਲ ਦਾ ਬੱਚਾ ਹੈਗਾ। ਤੇ ਮੈਨੂੰ ਜੁਲਾਈ ਮਹੀਨੇ ਤੋਂ ਮੈਂ ਉਹਨੂੰ ਚੱਕੀ ਫਿਰਦਾ, ਜਿਵੇਂ ਡਾਕਟਰ ਪਵਨ ਨੇ ਰਿਪੋਰਟ ਦਿੱਤੀ ਸੀ ਅਲਟਰਾਸਾਊਂਡ ਦੀ ਵੀ ਇੰਨੀਆਂ ਪੱਥਰੀਆਂ ਨੇ।
ਜੀ ਜੀ
ਮੈਂ ਇੱਕ ਗੱਲ ਹੋਰ ਦੱਸਦਾ ਜੀ ਨਵੀਂ ਵੀ, ਚਲੋ ਡਾਕਟਰ ਪਵਨ ਦੀ ਸਭ ਤੋਂ ਵੱਡੀ ਇੱਕ ਅਲੱਗ ਜਿਹੀ ਗੱਲ ਹੈ, ਅਲੱਗ ਜਿਹੀ ਗੱਲ ਇਹ ਹੈ ਕਿ ਆਪਣੇ ਨਾ ਜਿਹੜੇ ਗੁਰਦੇ ਹੁੰਦੇ ਨੇ, ਕਿਡਨੀਆਂ ਹੁੰਦੀਆਂ ਨੇ, ਦੋ ਪ੍ਰਕਾਰ ਦੀਆਂ ਹੁੰਦੀਆਂ ਨੇ।
ਹਾਂਜੀ ਜੀ
ਇੱਕ ਦੇ ਤਾਂ ਮਤਲਬ ਕਿਸੇ ਦੇ ਤਾਂ ਅਲੱਗ-ਅਲੱਗ ਹੁੰਦੀ ਹੈ 1 2, ਕਿਸੇ ਦੇ ਦੋਨੇ ਜੁਆਇੰਟ ਹੁੰਦੇ ਹੈ।
ਜੀ ਜੀ ਜੀ।
ਇਹ ਨੈਚੁਰਲੀ ਹੈ, ਕੁਦਰਤੀ ਹੈ, ਜਮਾਂਦਰੂ ਹੈ, ਇਹ ਕੁਦਰਤ ਦਾ ਸਿਸਟਮ ਹੈ ਇਹ।
ਹੂੰ ਕੁਦਰਤ ਦਾ ਸਿਸਟਮ, ਬਿਲਕੁਲ ਜੀ।
ਹਾਂਜੀ ਹਾਂ। ਤਾਂ ਮੇਰੇ ਬੇਟੇ ਦੇ ਸਿੰਗਲ ਗੁਰਦਾ ਜੀ, ਸਿੰਗਲ ਮੀਲ 'ਚ ਦੋਨੇ ਜੁੜੇ ਹੋਏ ਹੈ।
ਅੱਛਾ ਜੀ।
ਤੇ ਡਾਕਟਰ ਪਵਨ ਇੱਕ ਖੱਬੇ ਗੁਰਦੇ ਦੇ ਵਿੱਚ ਪੱਥਰੀ ਦਿਖਾ ਰਹੇ ਨੇ, ਇੱਕ ਸੱਜੇ 'ਚ ਦਿਖਾ ਰਹੇ ਨੇ। ਸਭ ਤੋਂ ਵੱਡੀ ਹੈਰਾਨਗੀ ਭਰੀ ਗੱਲ ਤਾਂ ਇਹ ਹੈ ਅਮਨ ਜੀ,
ਦੇਖੋ ਮਸ਼ੀਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਜੀ।
ਕੁਝ ਵੀ ਹੋ ਸਕਦਾ ਹੈ ਨਾ ਜੀ।
ਹਾਂ ਹਾਂ।
ਤੇ ਹਾਲਾਂਕਿ ਜਦੋਂ ਬੇਟੇ ਦੇ ਜਿਹੜੀ ਸਟੋਨ ਹੈ ਉਹ ਇੱਕ ਪਾਸੇ ਹੀ ਹੈ 7 mm ਦੀ, ਜੋ ਇਹ ਬਾਅਦ ਚ ਪਤਾ ਲੱਗਿਆ ਜੀ।
ਅੱਛਾ, ਇਹ ਤੁਹਾਨੂੰ ਬਾਅਦ ਚ ਪਤਾ ਲੱਗਿਆ ਜੀ ਫਿਰ?
ਡਾਕਟਰ ਪਵਨ ਜੀ ਆਪਾਂ ਨੂੰ 10 20 ਦਿਖਾ
ਅੱਛਾ, ਜਿਹੜਾ ਤੁਸੀਂ ਟ੍ਰੀਟਮੈਂਟ ਕਰਾਇਆ ਇਹਦੀਆਂ ਮਤਲਬ ਰਿਪੋਰਟਾਂ ਦੇ ਆਧਾਰ ਤੇ ਕਰਾਇਆ?
ਨਾ ਜੀ, ਇਹਦੇ ਰਿਪੋਰਟ ਤਾਂ ਕਿਸੇ ਡਾਕਟਰ ਨੇ ਮੰਨੀ ਹੀ ਨਹੀਂ ਜੀ, ਡਾਕਟਰ ਪਵਨ ਦੀਆਂ ਤਾਂ।
ਅੱਛਾ।
ਇਹ ਤਾਂ ਸਾਡੀ ਕਾਰ ਦੀ ਪਿਛਲੇ ਪਾਸੇ ਸੀਟ ਤੇ ਪਈਆਂ ਰਹੀਆਂ ਜੀ। ਉਹ ਕਹਿੰਦੇ ਅਸੀਂ ਮੰਨਦੇ ਨਹੀਂ।
ਹੂੰ।
ਡਾਕਟਰ ਕੁਲਵੰਤ ਆਪਣੇ MD ਨੇ ਮਾਨਸਾ ਤੋਂ, ਉਹਨਾਂ ਨੇ ਨਹੀਂ ਮੰਨੀ।
ਅੱਛਾ ਜੀ।
ਉਹ ਕਹਿੰਦੇ ਵੀ ਨਹੀਂ ਯਾਰ, ਅਸੀਂ ਇਹ ਨਹੀਂ ਮੰਨਦੇ। ਤੇ ਉਹਨਾਂ ਨੇ ਕੋਈ ਚੰਗਾ ਮਾੜਾ ਨਹੀਂ ਕਿਹਾ, ਉਹ ਕਹਿੰਦੇ ਵੀ ਅਸੀਂ ਰਿਪੋਰਟ ਮੰਨਦੇ ਨਹੀਂ, ਪਤਾ ਹੀ ਉਹਨਾਂ ਨੂੰ ਜੀ। ਤੇ ਉਹਨਾਂ ਨੇ ਸੱਤਿਆਮ ਦੇ ਕਰਵਾਓ, ਕਹਿੰਦੇ ਜਿੰਦਲ ਦੇ ਕਰਵਾਓ।
ਅੱਛਾ, ਫਿਰ ਤੁਸੀਂ ਇਹਦੇ ਨਾਲ ਕੋਈ ਰਾਬਤਾ ਕਾਇਮ ਕੀਤਾ ਨਹੀਂ ਵੀ ਤੁਹਾਡੀਆਂ ਰਿਪੋਰਟਾਂ ਨਹੀਂ ਮੰਨੀਆਂ ਜਾਣਗੀਆਂ?
ਅਮਨ ਜੀ, ਰਾਬਤਾ ਕਾਇਮ ਤੇ ਇਹ ਹੈ ਵੀ ਜਦੋਂ ਬੰਦੇ ਦਾ ਜਿਹੜਾ ਬੱਚਾ ਹੈ, ਆਪਣੀ ਜਿਹੜੀ ਮੇਨ ਪ੍ਰਾਪਰਟੀ ਆਪਣੀ ਫੈਮਿਲੀ ਹੈ, ਪਰਿਵਾਰ ਹੈ, ਉਹ ਪੂਰਾ ਬੁਰਾ ਹਾਲ ਹੋ ਰਿਹਾ ਪੇਨ ਨਾਲ, ਕਾਰ ਦੇ ਵਿੱਚ ਲੈ ਕੇ ਤੇ ਉਧਰ ਉਧਰ, ਉਦੋਂ ਆਪਾਂ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਜੀ ਜੀ। ਹੂੰ ਹੂੰ।
ਹੁਣ ਥੋੜਾ ਆਪਾਂ ਰਿਲੈਕਸ ਮਾਈਂਡ ਦੇ ਵਿੱਚ ਹੈ, ਬੱਚਾ ਠੀਕ ਹੋ ਕੇ ਘਰੇ ਆ ਗਿਆ।
ਵੀ ਆਪਾਂ ਬਿਲਕੁਲ
ਹੁਣ ਜਿਹੜੀਆਂ ਇਹੋ ਜਿਹੀਆਂ ਗੱਲਾਂ ਨੇ ਉਧਰ ਆਪਾਂ ਧਿਆਨ ਦੇ ਰਹੇ ਹਾਂ, ਇਹ ਗੱਲ ਹੈ ਜੀ।
ਬਿਲਕੁਲ।
ਤੇ
ਤੇ ਇਸ ਤੋਂ ਅੱਗੇ ਦਾ ਟ੍ਰੀਟਮੈਂਟ ਕਿਵੇਂ ਚੱਲਿਆ ਫਿਰ?
ਇਸ ਤੋਂ ਅੱਗੇ ਦਾ ਟ੍ਰੀਟਮੈਂਟ ਅਮਨ ਜੀ, ਗੱਲ ਇਹ ਹੈ ਵੀ ਆਪਰੇਟ ਹੋ ਗਿਆ ਬੱਚੇ ਦਾ, ਸਟੰਟ ਪਾ ਕੇ ਆਪਰੇਟ ਹੋਇਆ।
ਅੱਛਾ ਅੱਛਾ ਜੀ।
ਤੇ ਡਾਕਟਰ ਕਹਿੰਦੇ ਸੀ ਬਿਨਾਂ ਸਟੰਟ ਤੋਂ ਇਹ ਸਟੋਨ ਆ ਜਿਹੜੀ ਉਹ ਨਿਕਲ ਨਹੀਂ ਸਕਦੀ, ਹੈਮਰਿੰਗ ਕੀਤੀ ਹੈ ਸਟੋਨ ਦੀ, ਤੇ ਉਹ ਹੈਮਰਿੰਗ ਕਰਕੇ ਸਟੰਟ ਪਾ ਕੇ ਫਿਰ ਉਹ ਸਟੋਨ ਬਾਹਰ ਹੋਈ ਹੈ 29 ਤਰੀਕ ਨੂੰ। ਤੇ 21 ਤਰੀਕ ਨੂੰ ਜਿਹੜਾ ਉਹ ਸਟੰਟ ਹੈ, 21 ਜਨਵਰੀ 2026 ਨੂੰ ਉਹ ਸਟੰਟ ਜਿਹੜਾ ਰਿਮੂਵ ਹੋਏਗਾ, ਬਾਹਰ ਨਿਕਲੇਗਾ।
ਹੂੰ। ਹਾਂਜੀ ਹਾਂਜੀ।
ਉਸ ਦੇ ਬਾਅਦ ਉਸ ਦਿਨ ਵੀ ਡਾਕਟਰ ਨੇ ਕਿਹਾ ਵੀ ਹੋ ਸਕਦਾ ਬੱਚਾ ਐਡਮਿਟ ਕਰਨਾ ਪੈ ਜੇ, ਨੰਬਰ 1।
ਜੀ
ਨੰਬਰ 2 ਤੇ ਸਾਡਾ ਜਿਹੜਾ ਦੂਸਰਾ ਵੱਡਾ ਨੁਕਸਾਨ ਹੋਇਆ, ਇਹ ਤਾਂ ਨੁਕਸਾਨ ਹੈਲਥ ਹੀ ਹੋ ਗਿਆ, ਸਾਡਾ ਐਜੂਕੇਸ਼ਨ ਦਾ ਵੀ ਨੁਕਸਾਨ ਹੋਇਆ ਜੀ।
ਜੀ ਜੀ। ਬਿਲਕੁਲ ਜੀ।
ਜਿਸ ਦਿਨ ਬੱਚੇ ਦਾ ਆਪਰੇਟ ਹੈ ਉਸੇ ਦਿਨ ਹੀ ਬੱਚੇ ਦਾ ਪੇਪਰ ਹੈ BA final ਦਾ, ਤੇ ਅੱਜ 2 ਜਨਵਰੀ ਹੋ ਗਈ ਹੈ ਅਮਨ ਜੀ, ਤੇ 5 ਜਨਵਰੀ ਨੂੰ ਫੇਰ ਬੱਚੇ ਦਾ ਪੇਪਰ ਹੈ, ਇਹ ਵੀ ਨਹੀਂ ਬੱਚਾ ਦੇ ਸਕਦਾ, ਸਾਲ ਹੀ ਖਤਮ ਹੋ ਗਿਆ।
ਹਾਂਜੀ ਹਾਂਜੀ। ਸਾਲ ਹੀ ਖਤਮ ਹੋ ਗਿਆ ਜੀ।
ਕੀ 6 ਮਹੀਨਿਆਂ ਦੇ ਵਿੱਚ ਅਸੀਂ ਡਾਕਟਰ ਪਵਨ ਤੋਂ 3 ਰਿਪੋਰਟਾਂ ਕਰਵਾਈਆਂ ਨੇ, 3 ਰਿਪੋਰਟਾਂ ਦੇ ਵਿੱਚ ਵੀ ਸਹੀ ਰਿਜ਼ਲਟ ਨਹੀਂ ਯਾਰ। ਅਸੀਂ ਡਾਕਟਰ ਪਵਨ ਦੀ ਜਿਵੇਂ ਰਿਪੋਰਟਾਂ ਦੀ ਉਵੇਂ ਅਸੀਂ ਦਵਾਈ ਲਈ ਜਾਂਦੇ।
ਸਾਲ ਦਾ ਛੱਡੋ, 1.5 ਸਾਲ ਪਿਛਲਾ ਵੀ ਗਿਆ ਜੀ।
ਪਿਛਲਾ ਵੀ ਗਿਆ ਜੀ, ਪਿਛਲਾ ਵੀ 1.5 ਸਾਲ ਗਿਆ ਜੀ,
ਹੂੰ। ਤੇ ਉਹ ਜਿਹਾ ਖਵਾਜਾ ਕੌਣ ਕੌਣ ਭੁਗਤੂਗਾ?
ਕੌਣ ਭੁਗਤੂਗਾ ਜੀ। ਹਾਂ, ਤੇ ਇਸ ਕਰਕੇ ਮੈਂ ਨਾ ਜੀ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਡਾਕਟਰ ਪਵਨ ਨਾਲ ਆਪਣੀ ਕੋਈ ਜਾਤੀ ਦੁਸ਼ਮਣੀ ਨਹੀਂ, ਆਪਣੇ ਨਾਲ ਕੋਈ ਰੰਜਿਸ਼ ਨਹੀਂ ਹੈ। ਉਹਦਾ ਮੇਰੇ ਮਾਈਂਡ ਦੇ ਵਿੱਚ ਕੋਈ ਇੱਦਾਂ ਦਾ ਨਹੀਂ ਵੀ ਉਹਨੂੰ ਕੋਈ ਮਤਲਬ ਹੈਲਥੀ ਫਿਜ਼ੀਕਲੀ ਕੋਈ ਨੁਕਸਾਨ ਪਹੁੰਚਾਉਣਾ ਨਹੀਂ ਹੈ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ, ਡਿਸਪਲਿਨ ਵਾਲੇ ਬੰਦੇ ਆ।
ਮੈਂ ਇੱਕ ਹੋਰ ਵੀ ਚਲੋ ਆਪਣੀ ਗੱਲ ਚੱਲਦੀ ਹੈ, ਪੰਜਾਬ ਦੇ ਵਿੱਚ ਇਕੱਲਾ ਇਹ ਪਵਨ ਨਹੀਂ ਜੀ, ਬਹੁਤ ਸਾਰੇ ਪਵਨ ਡਾਕਟਰ ਨੇ ਜੀ।
ਮੇਰਾ ਹਾਂਜੀ
ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਮਰੀਜ਼ ਆਉਂਦੇ ਨੇ ਆਪਦਾ ਪਰਿਵਾਰ ਸਮਝ ਕੇ ਟ੍ਰੀਟਮੈਂਟ ਕਰਿਆ ਕਰੋ, ਹਨਾ?
ਜੀ,
ਤੇ ਇਹ ਨਾ ਸਮਝਿਆ ਕਰੋ ਵੀ ਆਪਣਾ ਕਸਟਮਰ ਆ, ਕਿਉਂਕਿ ਹਰੇਕ ਦੇ ਪੈਸੇ ਇੰਨੇ ਕੀਮਤ ਨੇ, ਹਰੇਕ ਹੱਡ ਗੋਡੇ ਤੋੜ ਕੇ ਫੇਰ ਕਮਾ ਕੇ ਤੁਹਾਨੂੰ ਦਿੰਦਾ ਗਾ।
ਕਸਟਮਰ, ਹਾਂਜੀ ਹਾਂ।
ਕੋਈ ਤੁਹਾਡੇ ਲਵੇ 2 ਨੰਬਰ ਦੀ ਤਾਂ ਹੈ ਨਹੀਂ ਸੀ।
ਦੂਸਰੀ ਗੱਲ 2 ਨੰਬਰ ਦੀ ਹੈ ਨਹੀਂ ਜੀ। ਦੂਸਰੀ ਗੱਲ ਇਹ ਹੈ ਜੀ, ਪੈਸੇ ਜ਼ਿਆਦਾ ਲੈ ਲੈਣ, ਰਿਪੋਰਟ ਵਧੀਆ ਦੇ ਦੇਣ।
ਹਾਂ।
ਹੁਣ ਡਾਕਟਰ ਮਨਿੰਦਰ ਜੋੜਾ ਸੀ ਨੇ ਦਿੱਲੀ ਹਾਰਟ ਦੇ ਵਿੱਚ, ਉਹਨਾਂ ਨੇ ਆਪਰੇਟ ਕੀਤਾ ਬੱਚੇ ਦਾ, ਬੜੇ ਅੱਛੇ ਡਾਕਟਰ ਨੇ, ਬੜੀ ਵਧੀਆ ਡੀਲ ਹੈ, ਬਾਈ ਜੀ ਬਾਈ ਜੀ ਕਹਿ ਕੇ ਗੱਲ ਕਰਦੇ ਨੇ, ਕੋਈ ਐਟੀਟਿਊਡ ਨਹੀਂ ਹੈ, ਕੋਈ ਕਿਸੇ ਨੂੰ ਇਹ ਨਹੀਂ ਕਹਿੰਦਾ ਬਾਹਰ ਖੜ੍ਹ ਜੋ, ਇਹ ਵਧੀਆ ਉਹਦੀ ਬੋਲਬਾਣੀ ਅੱਧੀ ਠੀਕ ਕਰ ਦਿੰਦੀ ਹੈ ਮਰੀਜ਼ ਨੂੰ ਡਾਕਟਰ ਦੀ, ਇੱਦਾਂ ਦੀ ਗੱਲ ਹੈ।
ਹੂੰ। ਬਿਲਕੁਲ ਬਿਲਕੁਲ ਜੀ।
ਤੇ ਜਿੱਦੇ ਮੈਂ ਡਾਕਟਰ ਸਾਹਿਬ ਕੋਲੇ ਅਲਟਰਾਸਾਊਂਡ ਕਰਾਉਣ ਵਾਸਤੇ ਬੇਟੇ ਦਾ ਗਿਆ, ਲਾਸਟ ਅਲਟਰਾਸਾਊਂਡ, ਮੈਂ ਉਹਦਾ ਪੇਰੈਂਟਸ ਹਾਂ ਯਾਰ, ਮੈਂ ਉਹਦਾ ਫਾਦਰ ਹਾਂ, ਉਹਦੇ ਪੇਨ ਹੋ ਰਿਹਾ ਹੈ, ਮੈਂ ਅਲਟਰਾਸਾਊਂਡ ਕਰਾਉਣ ਗਿਆ ਜਿੱਦੇ ਯਾਰ ਫਾਈਨਲ ਅਲਟਰਾਸਾਊਂਡ ਹੈ, ਮੈਨੂੰ ਕਹਾ ਤੁਸੀਂ ਬਾਹਰ ਬੈਠੋ ਜੀ।
ਜੀ।
ਮੈਨੂੰ ਕਹਿੰਦਾ ਤੁਸੀਂ ਬਾਹਰ ਬੈਠੋ। ਮੈਂ ਕਿਹਾ ਜੀ ਕੀ ਗੱਲ, ਬੱਚੇ ਦੇ ਪੇਨ ਹੋ ਰਿਹਾ, ਮੈਂ ਅੰਦਰ। ਨਹੀਂ ਨਹੀਂ, ਚਲੋ ਆ ਜਾਓ ਆ ਜਾਓ, ਕਹਿੰਦਾ ਫਿਰ ਆ ਜਾਓ ਆ ਜਾਓ। ਮਤਲਬ ਇੰਨਾ ਐਟੀਟਿਊਡ MBBS ਦਾ, ਤੁਸੀਂ ਦੇਖੋ।
ਹੂੰ
ਤੇ ਇਸ ਕਰਕੇ ਵੀ ਮੈਂ ਸਾਰੇ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੰਨਾ ਚਿਰ ਅੱਛੀ ਮਸ਼ੀਨ ਅਲਟਰਾਸਾਊਂਡ ਦੀ ਡਾਕਟਰ ਪਵਨ ਕੋਲੇ ਨਹੀਂ ਆਉਂਦੀ, ਡਾਕਟਰ ਪਵਨ ਕੋਲੇ ਇਸ ਅਲਟਰਾਸਾਊਂਡ ਦੇ ਬਾਬਤ ਨਾ ਜਾਓ।
ਪੂਰਾ ਜੀ ਜੀ ਬਿਲਕੁਲ ਜੀ।
ਜੇ ਅੱਛੀ ਮਸ਼ੀਨ ਲੈ ਕੇ ਆਉਂਦੇ ਨੇ ਤੇ ਆਪਣੀ ਕਿਹੜਾ ਕੋਈ ਡਾਕਟਰ ਪਵਨ ਨਾਲ ਕੋਈ ਦੁਸ਼ਮਣੀ ਹੈ? ਗੱਲ ਇਹ ਤਾਂ ਕਲੀਅਰ ਹੈ ਨਾ ਜੀ, ਜਾਂ ਕੋਈ ਇਦਾਂ ਦੀ ਗੱਲਬਾਤ ਹੈ ਜਾਂ ਉਹਨੂੰ ਆਪਾਂ ਕੋਈ ਨੁਕਸਾਨ ਪਹੁੰਚਾਉਣਾ।
ਦੁਸ਼ਮਣੀ
ਪਰ ਅੱਜ ਤੱਕ ਜਿਹੜੇ ਇਹਨਾਂ ਦੇ ਅਲਟਰਾਸਾਊਂਡ ਦੀ ਰਿਪੋਰਟ ਹੈ ਜਿੱਥੋਂ ਵੀ ਹੈ, ਉਹ ਡਾਕਟਰ ਪਵਨ ਦੀ
ਕੱਲੀ। ਹੁਣ ਤਾਂ ਚਲੋ ਮੈਂ ਹੁਣ ਤੁਹਾਨੂੰ ਤੁਹਾਡੇ ਜ਼ਰੀਏ ਪਤਾ ਲੱਗਿਆ ਵੀ ਇਹਨਾਂ ਲਵੇ ਅਲਟਰਾਸਾਊਂਡ ਦੀ ਮਸ਼ੀਨ ਹੈਗੀ ਆ।
ਜੀ।
ਪਹਿਲਾਂ ਵੀ ਬਹੁਤ ਸਾਰੇ ਇਹ ਸੁਰਖੀਆਂ 'ਚ ਰਹੇ, ਬਹੁਤ ਵਾਰੀ ਸੁਰਖੀਆਂ 'ਚ ਆ ਗਏ ਜੀ।
ਹੂੰ
ਜਿਹੜਾ ਤਾਂ ਮਤਲਬ ਐਕਟਿਵ ਆ ਇਹਨਾਂ ਦੇ ਪ੍ਰਤੀ, ਉਹ ਤਾਂ ਨਹੀਂ ਜਾਂਦੇ ਇਹਨਾਂ ਕੋਲੇ।
ਹੂੰ ਜੀ,
ਜਿਹੜੇ ਤੁਸੀਂ ਕਹਿੰਦੇ ਵੀ ਅਸੀਂ ਅਣਜਾਣ ਸੀ, ਉਹ ਫਸ ਜਾਂਦੇ ਨੇ, ਉਹ ਸ਼ਿਕਾਰ ਹੋ ਜਾਂਦੇ ਜੀ।
ਅਣਜਾਣ ਸੀ ਜੀ, ਸ਼ਿਕਾਰ ਹੋ ਜਾਂਦੀ ਹੈ ਜੀ। ਹਾਂ ਹਾਂ ਹਾਂ।
ਤੇ ਤੁਹਾਡੇ ਲਵੇ ਬਾਈ ਜੀ ਇਹੀ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਅਣਜਾਣ ਲੋਕ ਨੇ ਇਹੋ ਜਿਹੇ ਡਾਕਟਰਾਂ ਲਵੇ ਨਾ ਜਾਣ, ਹਨਾ, ਬਚ ਜਾਣ। ਪੈਸਾ ਕੀਮਤੀ ਆ, ਜਾਨਾਂ ਕੀਮਤੀ ਨੇ।
ਤੇ ਹੁਣ ਮੈਂ ਸਾਰੇ ਜਿਹੜੇ ਮੇਰੇ ਦੋਸਤ ਮਿੱਤਰ ਨੇ ਮੈਨੂੰ ਫੋਨ ਕਾਲ ਕਰ ਰਹੇ ਨੇ ਵੀ ਯਾਰ ਚਲੋ ਕੋਈ ਗੱਲ ਨਹੀਂ ਜਿਹੜੀ ਹੋ ਗਈ, ਵੀ ਤੁਸੀਂ ਗੁਰਬਾਣੀ ਨੂੰ ਮੰਨਣ ਵਾਲੇ ਬੰਦੇ ਹੋ, ਵੀ ਗੁਰੂ ਪੀਰ ਸਾਹਿਬ ਉਹਨਾਂ ਨੂੰ ਮਾਫ ਕਰ ਦਿੰਦੇ ਨੇ। ਦੇਖੋ ਮਾਫ ਕਰਨ ਨੂੰ ਆਪਣੀ ਕਿਹੜਾ ਕੋਈ ਡਾਕਟਰ ਸਾਹਿਬ ਨਾਲ ਕੋਈ ਲੜਾਈ ਝਗੜਾ ਹੋਇਆ, ਜਾਂ ਕੋਈ ਆਪਣਾ ਰੋਡ ਐਕਸੀਡੈਂਟ ਹੋਇਆ, ਜਾਂ ਕੋਈ ਆਪਣਾ ਜ਼ਮੀਨ ਦਾ ਰੌਲਾ ਹੈ, ਜਾਂ ਅਸੀਂ ਇੱਕ ਦੂਜੇ ਦੀ ਵੱਟ ਵੱਢ ਲਈ। ਨਹੀਂ, ਮੈਂ ਇਹ ਜਿਹੜੇ ਮੇਰੇ ਫੋਨ ਕਰਨ ਵਾਲੇ ਮੇਰੇ ਮਿੱਤਰ ਨੇ, ਉਹਨਾਂ ਦੀ ਜਿਹੜੀਆਂ ਕਾਲਾਂ ਨੇ ਉਹ ਸਿਰ ਮੱਥੇ ਨੇ।
ਬਿਲਕੁਲ
ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਡਾਕਟਰ ਸਾਹਿਬ ਅਸੀਂ ਰਾਜਦੀਪ ਨੂੰ ਆਪ ਹੀ ਕਵਾਂਗੇ, ਤੁਸੀਂ ਪੋਸਟ ਡਿਲੀਟ ਕਰੋ ਰਾਜਦੀਪ ਜੀ, ਵੀ ਅਸੀਂ ਡਾਕਟਰ ਸਾਹਿਬ ਦੀ ਮਸ਼ੀਨ ਚੇਂਜ ਕਰਾਉਣੀ ਹੈ।
ਬਿਲਕੁਲ, ਹਾਂਜੀ, ਹਾਂ, ਇਹ ਹੋ ਸਕਦੀ ਹੈ।
ਗੱਲ ਬਣ ਗਈ ਜੀ ਅਮਨ ਜੀ? ਮੈਂ ਫੇਸਬੁੱਕ ਤੇ ਲਾਈਵ ਹੋ ਕੇ, ਤੁਹਾਡੇ ਚੈਨਲ ਤੇ ਲਾਈਵ ਹੋ ਕੇ ਮੈਂ ਕਹੂੰਗਾ ਵੀ ਯਾਰ ਜਿਹੜਾ ਆਪਣਾ ਕੇਸ ਸੀ ਆਪਾਂ ਜਿੱਤ ਲਿਆ। ਡਾਕਟਰ ਸਾਹਿਬ ਨੇ ਜਿਹੜੀ ਉਹਦੀ ਪੁਰਾਣੀ ਮਸ਼ੀਨ ਸੀ, ਜਾਂ ਤਾਂ ਮਸ਼ੀਨ ਗਲਤ ਹੈ ਜਾਂ ਡਾਕਟਰ ਸਾਹਿਬ ਨੂੰ ਚਲਾਉਣੀ ਨਹੀਂ ਆਉਂਦੀ, ਗੱਲ ਹੀ ਦੋ ਨੇ ਜੀ।
ਚਲਾਉਣੀ ਨਹੀਂ ਆਉਂਦੀ। ਬਿਲਕੁਲ ਜੀ।
ਤਾਂ ਉਹਦੇ ਵਿੱਚ ਆਪਾਂ ਤੀਜਾ ਬੰਦਾ ਤਾਂ ਇਨਵੋਲਵ ਹੋ ਹੀ ਨਹੀਂ ਸਕਦੇ।
ਜੀ।
ਜੇ ਡਾਕਟਰ ਸਾਹਿਬ ਅੱਛੀ ਮਸ਼ੀਨ ਰੱਖਦੇ ਹੈ, ਜਿਹੜੀ ਸਤਿਆਮ ਜਿੰਦਲ ਕੋਲੇ ਹੈ ਜਾਂ ਕੋਈ ਵੱਡੇ ਸ਼ਹਿਰਾਂ ਦੇ ਵਿੱਚ ਮਸ਼ੀਨ ਹੈਗੀ ਹੈ, ਤੇ ਡਾਕਟਰ ਸਾਹਿਬ ਉਹਦੀ ਆਪਰੇਟਿੰਗ ਸਹੀ ਕਰਦੇ ਹੈ, ਉਹਦੀ ਹੈਂਡਲਿੰਗ ਪਲੇਇੰਗ ਸਹੀ ਕਰਦੇ ਹੈ, ਤਾਂ ਸਾਨੂੰ ਕੀ ਇੱਛਾ ਜੀ, ਸਾਡਾ ਮਾਨਸਾ ਦਾ ਟਾਈਮ ਬਚੂਗਾ ਜੀ।
ਹੂੰ ਹੂੰ ਹਾਂ ਜੀ, ਬਿਲਕੁਲ।
ਅਸੀਂ ਤਾਂ 200 ਰੁਪਏ ਵੱਧ ਦੇਣ ਨੂੰ ਵੀ ਹੈ ਤਿਆਰ ਹਾਂ ਜੀ। ਤੇ ਇਹ ਦੇਖੋ ਜੀ, ਹਾਲੇ ਨਾ ਜਿਹੜੇ ਆਪਣੇ ਪਿੰਡਾਂ ਵਾਲੇ ਡਾਕਟਰ ਨੇ, ਜਿਨ੍ਹਾਂ ਨੂੰ ਅਸੀਂ ਝੋਲਾ ਛਾਪ ਕਹਿ ਦਿੰਦੇ ਹਾਂ, ਉਹ ਬੰਦਿਆਂ ਦੀ ਜਿੰਦ ਜਾਨ ਨੇ ਜੀ ਪਿੰਡਾਂ ਦੇ ਵਿੱਚ।
ਝੋਲਾ ਛਾਪ ਕਹਿੰਦੇ ਜੀ। ਬਿਲਕੁਲ ਜੀ।
ਉਹਨਾਂ ਦਾ ਇੱਕ ਟੈਲੀਫੋਨ ਵਗ ਜੇ ਨਾ ਜੀ ਪਿੰਡ ਚੋਂ, ਡਾਕਟਰ ਉਹਦਾ 200 ਰੁਪਏ ਘੱਟ ਕਰ ਦਿੰਦੇ ਐਕਸਰੇ ਚੋਂ, ਅਲਟਰਾਸਾਊਂਡ ਚੋਂ।
ਹਾਂਜੀ, ਅੱਧੀ ਰਾਤ ਨੂੰ ਵੀ ਜਿਵੇਂ ਕਹਿੰਦੇ ਜਾਂਦੇ। ਹਾਂ
800 ਵਾਲਾ 700 ਵਾਲਾ ਅਲਟਰਾਸਾਊਂਡ ਕਹਿੰਦੇ ਯਾਰ ਠੀਕ ਆ, ਉਹਦੇ ਫਲਾਣੇ ਦਾ ਪੇਸ਼ੈਂਟ ਆ ਤੇ ਇਹਨੂੰ ਇਹ ਤੋਂ 500 ਰੁਪਏ ਲੈ ਲਓ।
ਹਾਂ,
ਤੇ ਯਾਰ ਅਸੀਂ ਤਾਂ ਫਸਟ ਏਡ ਕਰਕੇ ਸਾਡੇ ਵੀ ਅੱਛੇ ਡਾਕਟਰ ਨੇ ਪਵਨ, ਵੀ ਯਾਰ ਅਸੀਂ ਉਹਨਾਂ ਕੋਲੇ ਤਾਂ ਜਾਂਦੇ ਹਾਂ।
ਬਿਲਕੁਲ ਜੀ।
ਤਾਂ ਆਪਣੇ ਮੰਡੀ ਦੇ ਵਿੱਚ ਡਾਕਟਰ ਗੁਪਤਾ ਜੀ ਬੈਠੇ ਨੇ, MD ਨੇ, ਉਹਨਾਂ ਨੂੰ ਆਰਮੀ ਨੇ ਲਿਆ ਹੋਇਆ, ਉਹਨਾਂ ਕੋਲੇ ਪੈਨਲ ਆਰਮੀ ਦਾ।
ਹੂੰ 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 ਹੂੰ
ਤੇ MD ਕੋਲੇ ਜਾਓ, MD ਦਾ ਦਿਮਾਗ, ਉਹਦੀ ਪੜ੍ਹਾਈ ਤਾਂ ਕਮ ਸੇ ਕਮ ਜ਼ਿਆਦਾ ਹੈ।
ਬਿਲਕੁਲ ਜੀ।
ਜੇ ਮਤਲਬ ਮੈਂ ਤਾਂ ਇਹ ਗੱਲ ਕਹੂੰਗਾ ਵੀ ਯਾਰ ਜੇ ਉਹਨਾਂ ਕੋਲੇ ਵੀ ਅਲਟਰਾਸਾਊਂਡ ਮਸ਼ੀਨ ਹੈ ਜਾਂ ਨਹੀਂ ਹੈ, ਆਰਮੀ ਦਾ ਪੈਨਲ ਵੀ ਉਹਨਾਂ ਕੋਲੇ, ਆਰਮੀ ਨੇ ਉਹਨਾਂ ਨੂੰ ਲਿਆ ਹੋਇਆ ਇਸ ਪੈਨਲ ਦੇ ਵਿੱਚ ਵੀ ਜਿਹੜੇ ਰਿਟਾਇਰਡ ਫੌਜੀ ਨੇ ਉਹ ਡਾਕਟਰ ਗੁਪਤਾ ਕੋਲੇ ਬੁਢਲਾਡੇ ਜਾ ਸਕਦੇ ਨੇ ਐਮਰਜੈਂਸੀ ਦੇ ਵਿੱਚ, ਤੇ ਉਹ ਆਰਮੀ ਵੱਲੋਂ ਫ੍ਰੀ ਆਫ ਕਾਸਟ ਹੈ।
ਹੂੰ ਜੀ ਜੀ,
ਤੋ ਮੈਂ ਜੀ ਅਮਨ ਜੀ ਇਹ ਗੱਲ ਦੇਖੋ, ਤੁਸੀਂ ਸਾਡੇ ਕੋਲੇ ਆਏ ਹੋ, ਦੁੱਖ ਤਕਲੀਫ ਪੁੱਛਣ ਵਾਸਤੇ ਆਏ ਹੋ, ਕੋਈ ਆਪਾਂ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਕਰਨਾ ਜਾਂ ਕਿਸੇ ਨਾਲ ਆਪਣੀ ਕੋਈ ਵੈਰ ਵਿਰੋਧਤਾ ਨਹੀਂ ਹੈ।
ਠੀਕ ਹੈ ਜੀ। ਬਿਲਕੁਲ ਜੀ।
ਸਿਰਫ ਅਸੀਂ ਉਹਦੇ ਗਲਤ ਰਿਪੋਰਟ ਦੇ ਤੇ ਗਲਤ ਉਹਦੀ ਮਸ਼ੀਨ ਦੇ ਅਗੇਂਸਟ ਹੈ।
ਤੇ ਕੱਲ ਜਦੋਂ ਤੁਹਾਡੀ ਪੋਸਟ ਚੱਲ ਰਹੀ ਸੀ, ਮੈਂ ਉਹ ਥੱਲੇ ਕਮੈਂਟ ਪੜ੍ਹੇ ਜੀ, ਕੋਈ ਵੀ ਇਹਦੇ ਮਤਲਬ ਪੱਖ ਦਾ ਨਹੀਂ ਹੈਗਾ।
ਹਾਂਜੀ, ਹਾਂ ਹਾਂ, ਲੋਕਾਂ ਨਾਲ ਕਾਫੀ ਨੁਕਸਾਨ।
ਵੀ ਲੋਕ ਇੰਨੇ ਜ਼ਿਆਦਾ ਅੱਕੇ ਪਏ ਨੇ, ਹੱਦ ਹੋ ਗਈ।
ਹਾਂਜੀ, ਇੰਨੇ ਜ਼ਿਆਦਾ ਅੱਕੇ ਪਏ ਨੇ ਜੀ। ਹਾਂ ਹਾਂ ਹਾਂਜੀ ਹਾਂ, ਇਹ ਗੱਲ ਆ ਜੀ ਅਮਨ ਜੀ। ਤੇ
ਤੇ ਵੀਰ ਬਣ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਸਹਿਯੋਗ ਦੀ ਸਾਨੂੰ ਵੱਧ ਤੋਂ ਵੱਧ ਲੋੜ ਆ ਜੀ। ਠੀਕ ਹੈ ਜੀ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ।